ਸ਼੍ਰੋਮਣੀ Akali Dal ਦਾ ਦੂਜਾ ਧੜਾ ਹੈ, ਨਾਰਾਜ਼ ਧੜਾ, ਬਾਗੀ ਧੜਾ, ਉਹਦੇ ਪ੍ਰਧਾਨ ਚੁਣ ਲਏ ਗਏ ਨੇ, ਜਿਸ ਤੋਂ ਬਾਅਦ ਦੇ ਵਿੱਚ ਸਿਆਸਤ ਗਰਮਾਈ ਹੋਈ ਹੈ।
ਜਦੋਂ ਵੀ ਬੋਲਦੇ ਆ ਤੇ ਕਹਿੰਦੇ ਆ ਸ਼੍ਰੋਮਣੀ Akali Dal ਮੁੜ ਸੁਰਜੀਤੀ, ਭਾਵ ਅਸੀਂ ਉਸੇ Akali Dal ਦਾ ਨਿਰਮਾਣ ਕਰਨ ਲੱਗੇ ਆ ਜਿਹੜਾ Akali Dal ਉੱਨੀ ਸੌ ਵੀਹ ਦੇ ਵਿੱਚ ਹੋਇਆ ਕਰਦਾ ਸੀ। ਅਸੀਂ ਪੰਦਰਾਂ ਲੱਖ ਭਰਤੀ ਕੀਤੀ ਹੈ ਔਰ ਪੰਦਰਾਂ ਲੱਖ ਭਰਤੀ ਦਾ ਬਕਾਇਦਾ ਸਾਡੇ ਕੋਲੇ ਰਿਕਾਰਡ ਹੈ। ਸੁਖਬੀਰ ਸਿੰਘ ਬਾਦਲ ਵਾਲਾ Akali Dal ਹੈ, ਉਹਨਾਂ ਦਾ ਦਾਅਵਾ ਕਿ ਸਾਡੇ ਕੋਲੇ ਚੋਣ ਨਿਸ਼ਾਨ ਵੀ ਹੈ, ਸਾਡੇ ਕੋਲੇ ਚੰਡੀਗੜ੍ਹ ਦਾ ਦਫ਼ਤਰ ਵੀ ਹੈ।
ਸਿਆਸੀ ਧਿਰਾਂ ਤੋਂ ਲੈ ਕੇ ਕਿਸਾਨ ਜਥੇਬੰਦੀਆਂ ਸਭ ਨੇ ਮੋਰਚੇ ਖੋਲ੍ਹ ਦਿੱਤੇ, ਪ੍ਰੋਗਰਾਮ ਉਲੀਕ ਦਿੱਤੇ ਤੇ ਆਖਰਕਾਰ ਪੰਜਾਬ ਸਰਕਾਰ ਨੂੰ ਉਹ ਨੀਤੀ ਵਾਪਸ ਲੈਣੀ ਪਈ।
ਲੜਾਈ ਤਾਂ ਕਿਸਾਨਾਂ ਨੇ ਲੜੀ, ਸਾਰੀਆਂ ਸਿਆਸੀ ਪਾਰਟੀਆਂ ਇਹਦੇ ਤੇ ਦਾਅਵਾ ਕਰਦੀਆਂ ਨੇ ਕਿ ਸਾਡੇ ਕਰਕੇ ਹੋਇਆ, ਸਾਡੇ ਕਰਕੇ ਹੋਇਆ। ਕਈ ਤਾਂ ਇਹ ਕਰਦੇ ਆ ਕਿ ਸਾਡੇ ਧਰਨਿਆਂ ਨੇ ਸਰਕਾਰ ਝੁਕਾਤੀ। ਭਾਈ ਸਾਹਿਬ, ਨੀਤੀ ਬਣਾਉਣ ਵਾਲੇ ਤਾਂ ਤੁਸੀਂ ਵੀ ਸੀ, ਕਾਂਗਰਸੀ ਵੀ ਸੀ।
ਤਾਜ਼ਾ ਘਟਨਾ ਜਿਹੜੀ ਕਿਸ਼ਤਵਾੜ ਦੇ ਵਿੱਚ ਵੀ ਵਾਪਰੀ ਹੈ, ਜਿਹਦੇ ਵਿੱਚ ਸੱਠ ਦੇ ਕਰੀਬ ਕੀਮਤੀ ਜਾਨਾਂ ਚਲੀਆਂ ਗਈਆਂ, ਕਈ ਲੋਕ ਲਾਪਤਾ ਹੋਏ ਨੇ ਤੇ ਦੂਜਾ ਉਧਰਲੇ ਪਾਸੇ ਜਿਹੜਾ ਧਰਾਲੀ ਪਿੰਡ ਆ ਉੱਤਰਾਖੰਡ ਦਾ, ਉੱਥੇ ਵੀ ਕਾਫੀ ਤਬਾਹੀ ਹੋਈ ਹੈ।
ਇਹ ਕੁਦਰਤੀ ਆਫਤਾਂ ਦੇ ਰੂਪ 'ਚ ਕਹੀ ਜਾ ਸਕਦੀ ਹੈ। ਕੁਝ ਆਫਤਾਂ ਉਹ ਨੇ ਜਿਹੜੀਆਂ ਮਨੁੱਖ ਨੇ ਆਪ ਸਹੇੜੀਆਂ ਹੋਈਆਂ ਨੇ। ਦਰਿਆਵਾਂ ਦੇ ਬੰਨ੍ਹ ਲਾ ਲਾ ਕੇ ਉਹਨਾਂ ਦੇ ਰੁੱਖ ਮੋੜ ਤੇ ਨਜਾਇਜ਼ ਕਬਜ਼ੇ ਕਰ ਲਏ, ਰੁੱਖਾਂ ਦੀ ਵੱਡੇ ਪੱਧਰ ਤੇ ਨਜਾਇਜ਼ ਕਟਾਈ ਹੋਈ। ਤੇ ਬਾਬੇ ਨਾਨਕ ਨੇ ਤਾਂ ਕਿਹਾ ਸੀ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ।
ਅਵਾਰਾ ਕੁੱਤਿਆਂ ਦਾ ਕਹਿਰ ਕਾਫੀ ਹੈ, ਜਿੰਨੇ ਕੁ ਬੱਚਿਆਂ ਨੂੰ ਨੋਚ-ਨੋਚ ਕੇ, ਬਜ਼ੁਰਗਾਂ ਨੂੰ ਨੋਚ-ਨੋਚ ਕੇ ਖਾਧਾ, ਉਹ ਵੀ ਤਸਵੀਰਾਂ ਸਭ ਦੇ ਸਾਹਮਣੇ ਨੇ। ਪਰ ਜਿਹੜੇ ਡੌਗ ਲਵਰ ਨੇ ਤੇ ਦੂਜੇ ਪਾਸੇ ਇਹਨਾਂ ਤੋਂ ਪਰੇਸ਼ਾਨ ਲੋਕ ਨੇ।
ਇਹਨਾਂ ਦੇ ਵਿੱਚ ਵੀ ਵੱਖ-ਵੱਖ ਕਿਸਮਾਂ ਨੇ। ਬਹੁਤ ਸਾਰੇ ਕੁੱਤੇ ਉਹ ਨੇ ਜਿਹੜੇ ਤੁਹਾਡੀਆਂ ਗਲੀਆਂ 'ਚ ਹੈ, ਉਹ ਜਦੋਂ ਤੁਸੀਂ ਰੋਜ਼ ਲੰਘਦੇ ਹੋ ਤੁਹਾਨੂੰ ਪਛਾਣਦੇ ਵੀ ਆ। ਤੇ
ਸਤਿ ਸ਼੍ਰੀ ਅਕਾਲ, ਸਾਡਾ ਖਾਸ ਪ੍ਰੋਗਰਾਮ ਖਬਰ ਤੋੜ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਖਬਰ ਤੋੜ ਪ੍ਰੋਗਰਾਮ ਦੇ ਵਿੱਚ ਹਫ਼ਤੇ ਭਰ ਦੀਆਂ ਸਰਗਰਮੀਆਂ ਦੇ ਉੱਤੇ ਝਾਤ ਪਾਉਣੇ ਆ ਤੇ ਤੁਸੀਂ ਵੀ ਇਸ ਪ੍ਰੋਗਰਾਮ ਨੂੰ ਘਰ ਬੈਠੇ ਦੇਖਦੇ ਹੋ। ਅੱਜ ਵੀ ਇਸ ਪ੍ਰੋਗਰਾਮ ਦੇ ਵਿੱਚ ਕਈ ਵੱਡੀਆਂ ਅਪਡੇਟਸ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ ਤੇ ਪ੍ਰੋਗਰਾਮ ਦਾ ਹਿੱਸਾ ਬਣੇ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਢਿੱਲੋਂ ਸਾਹਿਬ ਨੂੰ ਜੀ ਆਇਆਂ ਨੂੰ ਕਹਿੰਦੇ ਆ। ਸਰ, ਸਵਾਗਤ ਹੈ ਜੀ।
ਸ਼ੁਕਰੀਆ, ਮਿਹਰਬਾਨੀ ਜੀ।
ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਜੇਕਰ ਆਪਾਂ ਹਫ਼ਤੇ ਭਰ ਦੀ ਚਰਚਾ ਕਰੀਏ ਤਾਂ ਉਹਦੇ ਵਿੱਚ ਖਾਸ ਤੌਰ ਦੇ ਉੱਤੇ ਇੱਕ ਨਵਾਂ ਬਦਲਾਅ ਆਇਆ ਪੰਜਾਬ ਦੇ ਵਿੱਚ। GianiHarpreetSingh ਹੋਰੀਂ ਸੁਧਾਰ ਲਹਿਰ ਦੇ ਪ੍ਰਧਾਨ ਚੁਣੇ ਗਏ। ਇਹਨਾਂ ਨੂੰ ਪੰਜ ਮੈਂਬਰੀ ਕਮੇਟੀ ਦੇ ਪ੍ਰਧਾਨ ਵੀ ਕਹਿ ਸਕਦੇ ਹਾਂ, ਭਰਤੀ ਕਮੇਟੀ ਜਿਹੜੀ ਬਣਾਈ ਗਈ ਸੀਗੀ, ਜਾਂ ਕਹਿ ਲਈਏ ਕਿ ਜਿਹੜਾ ਸ਼੍ਰੋਮਣੀ Akali Dal ਦਾ ਦੂਜਾ ਧੜਾ ਹੈ, ਨਾਰਾਜ਼ ਧੜਾ, ਬਾਗੀ ਧੜਾ, ਉਹਦੇ ਪ੍ਰਧਾਨ ਚੁਣ ਲਏ ਗਏ ਨੇ, ਜਿਸ ਤੋਂ ਬਾਅਦ ਦੇ ਵਿੱਚ ਸਿਆਸਤ ਗਰਮਾਈ ਹੋਈ ਹੈ।
ਤਰਵਿੰਦਰ, ਅਸਲ ਦੇ ਵਿੱਚ ਆਪਣੇ ਆਪ ਨੂੰ ਬਾਗੀ ਧੜਾ ਕੋਈ ਨਹੀਂ ਕਹਾਉਂਦਾ। ਉਹ ਕਹਿੰਦੇ ਨੇ ਕਿ ਅਸੀਂ ਅਕਾਲੀ ਦਲ ਹੀ ਹਾਂ। ਜਿਹੜਾ ਸੁਖਬੀਰ ਸਿੰਘ ਬਾਦਲ ਵਾਲਾ ਅਕਾਲੀ ਦਲ ਹੈ, ਉਹਨਾਂ ਦਾ ਦਾਅਵਾ ਕਿ ਸਾਡੇ ਕੋਲੇ ਚੋਣ ਨਿਸ਼ਾਨ ਵੀ ਹੈ, ਸਾਡੇ ਕੋਲੇ ਚੰਡੀਗੜ੍ਹ ਦਾ ਦਫ਼ਤਰ ਵੀ ਹੈ। ਇਹਨਾਂ ਨੇ ਸ਼ੁਰੂਆਤੀ ਦੌਰ ਦੇ ਵਿੱਚ ਸ਼੍ਰੋਮਣੀ Akali Dal ਸੁਧਾਰ ਲਹਿਰ ਦੇ ਨਾਂ ਨਾਲ ਸ਼ੁਰੂ ਕੀਤਾ। ਬਾਅਦ ਦੇ ਵਿੱਚ ਜਦੋਂ ਅਕਾਲ ਤਖਤ ਨੇ ਇਹ ਹੁਕਮ ਕਰਤਾ ਕਿ ਆਪਣੇ ਚੁੱਲ੍ਹੇ ਸਮੇਟੋ, ਇਹ ਆਪਣੇ ਅਸਤੀਫੇ ਤੇ ਆਏ। ਉਸ ਤੋਂ ਬਾਅਦ ਇੱਕ ਸੱਤ ਮੈਂਬਰੀ ਕਮੇਟੀ ਬਣੀ, ਉਹਦੇ ਦੋ ਮੌਜੂਦਾ ਪ੍ਰਧਾਨ ਤੇ ਸਾਬਕਾ ਪ੍ਰਧਾਨ ਤਾਂ ਅਸਤੀਫੇ ਦੇ ਕੇ ਤੁਰਦੇ ਬਣੇ, ਕਿਉਂਕਿ ਉਹਨਾਂ ਵਾਸਤੇ ਕਥਿਤ ਰੂਪ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਸੁਪਰੀਮ ਸ਼ਾਇਦ ਨਹੀਂ ਸੀ। ਪੰਜ ਮੈਂਬਰੀ ਰਹਿ ਗਈ, ਇਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਕਰ ਦਿਓ ਜੀ। ਹੁਣ ਇਹਨਾਂ ਨੇ ਆਪਦੇ ਨਾਂ ਨਾਲ ਜਦੋਂ ਵੀ ਬੋਲਦੇ ਆ ਤੇ ਕਹਿੰਦੇ ਆ ਸ਼੍ਰੋਮਣੀ Akali Dal ਮੁੜ ਸੁਰਜੀਤੀ, ਭਾਵ ਅਸੀਂ ਉਸੇ Akali Dal ਦਾ ਨਿਰਮਾਣ ਕਰਨ ਲੱਗੇ ਹਾਂ ਜਿਹੜਾ Akali Dal ਉੱਨੀ ਸੌ ਵੀਹ ਦੇ ਵਿੱਚ ਹੋਇਆ ਕਰਦਾ ਸੀ। ਇੱਕ ਪੰਜ ਮੈਂਬਰੀ ਕਮੇਟੀ ਨੇ ਉਹਨਾਂ ਦੇ ਮੁਤਾਬਕ ਉਹਨਾਂ ਦਾ ਦਾਅਵਾ ਹੈ ਕਿ ਅਸੀਂ ਪੰਦਰਾਂ ਲੱਖ ਭਰਤੀ ਕੀਤੀ ਹੈ ਔਰ ਪੰਦਰਾਂ ਲੱਖ ਭਰਤੀ ਦਾ ਬਕਾਇਦਾ ਸਾਡੇ ਕੋਲੇ ਰਿਕਾਰਡ ਹੈ। ਅਸੀਂ ਉਹਨਾਂ ਦੇ ਆਧਾਰ ਕਾਰਡ ਜਾਂ ਹੋਰ ਉਹਨਾਂ ਦਾ ਜਿਹੜਾ ਸਬੂਤ ਹੈ ਉਹ ਨਾਲ ਲਾਇਆ। ਗਿਆਰਾਂ ਅਗਸਤ ਨੂੰ ਇਹਨਾਂ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪ੍ਰੋਗਰਾਮ ਬਣਾਇਆ ਕਿ ਆਪਾਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਡੈਲੀਗੇਟ ਇਜਲਾਸ ਕਰਨਾ ਹੈ। ਡੈਲੀਗੇਟ ਇਜਲਾਸ ਉੱਥੇ ਕਰਨ ਦਾ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਇਹਨਾਂ ਨੂੰ ਆਗਿਆ ਨਹੀਂ ਦਿੱਤੀ, ਕਿਉਂਕਿ ਉੱਥੇ ਅਕਸਰ ਇਹ ਗੱਲ ਮਸ਼ਹੂਰ ਹੋ ਰਹੀ ਹੈ ਕਿ ਇਹ ਤਾਂ ਇਜਾਰੇਦਾਰੀ ਹੈ ਇੱਕ ਪਰਿਵਾਰ ਦੀ, ਸੰਗਤ ਸਾਰੀ ਜਾਂਦੀ ਹੈ, ਇਜਾਰੇਦਾਰੀ ਇੱਕ ਦੀ ਹੈ। ਇਹਨਾਂ ਨੂੰ ਭਾਈ ਗੁਰਦਾਸ ਹਾਲ ਕਹੇ ਤਾਂ ਉੱਥੇ ਇੱਕ ਸ਼ਰਤ ਲਾਤੀ। ਬਾਅਦ ਦੇ ਵਿੱਚ ਇਹਨਾਂ ਨੂੰ ਪਤਾ ਸੀ ਕਿ ਆਹ ਕੁਛ ਹੋਣਾ ਹੈ, ਇਹਨਾਂ ਨੇ ਆਪਣਾ ਡੈਲੀਗੇਟ ਇਜਲਾਸ ਬੁਰਜ ਅਕਾਲੀ ਫੂਲਾ ਸਿੰਘ ਉਹ ਸਾਲ ਦੇ ਵਿੱਚ ਕੀਤਾ। ਉੱਥੇ ਪਹਿਲਾਂ ਗੁਰਪ੍ਰਤਾਪ ਸਿੰਘ ਵਡਾਲਾ ਤੇ ਹੋਰ ਆਗੂਆਂ ਨੇ ਸਮੁੱਚੇ ਡੈਲੀਗੇਟਾਂ ਨੂੰ ਕਿਹਾ ਵੀ ਜੇ ਕੋਈ ਬੰਦਾ ਪ੍ਰਧਾਨ ਬਣਨਾ ਚਾਹੁੰਦਾ ਹੈ, ਆਪਣੇ ਆਪ ਆ ਕੇ ਦੱਸੇ, ਅਸੀਂ ਉਹਨੂੰ ਪ੍ਰਧਾਨ ਦਾ ਉਮੀਦਵਾਰ ਬਣਾ ਦਿੰਨੇ ਆ ਤੇ ਜਿਹੜਾ ਕੋਈ ਹੋਰ ਖੜੇਗਾ ਉਹਦੇ ਨਾਲ ਮੁਕਾਬਲਾ ਹੋ ਜਾਏਗਾ, ਵੋਟਾਂ ਪੈ ਜਾਣਗੀਆਂ। ਕਿਸੇ ਨੇ ਹਾਮੀ ਨਾ ਭਰੀ ਤੇ ਫੇਰ ਗਿਆਨੀ ਹਰਪ੍ਰੀਤ ਸਿੰਘ ਸਾਬਕਾ ਕਾਰਜਕਾਰੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਨਾਂ ਤਜਵੀਜ਼ ਹੋਇਆ ਤਾਂ ਸਾਰਿਆਂ ਨੇ ਉਹਨੂੰ ਪ੍ਰਵਾਨ ਕਰ ਲਿਆ। ਨਾਲ ਇੱਕ ਪਹਿਲੀ ਵਾਰ ਅਕਾਲੀ ਦਲ ਦੇ ਵਿੱਚ ਪੰਥਕ ਕੌਂਸਲ ਬਣੀ ਹੈ। ਇਸ ਪੰਥਕ ਕੌਂਸਲ ਦੇ ਜਿਹੜੇ ਚੇਅਰਪਰਸਨ ਨੇ ਉਹ ਬੀਬੀ ਸਤਵੰਤ ਕੌਰ, ਜਿਹੜੇ ਕਿ ਅਮਰ ਸ਼ਹੀਦ ਸਰਦਾਰ ਭਾਈ ਅਮਰੀਕ ਸਿੰਘ ਦੀ ਪੁੱਤਰੀ ਹੈ, ਉਹਨਾਂ ਨੂੰ ਬਣਾ ਦਿੱਤਾ ਗਿਆ। ਇਸ ਤਰੀਕੇ ਦੇ ਨਾਲ ਇਹ ਅਕਾਲੀ ਦਲ ਹੋਂਦ ਵਿੱਚ ਆਇਆ। ਅੱਗੇ ਕੌਣ ਅਸਲੀ ਕੌਣ ਨਕਲੀ ਇਹ ਤਾਂ ਭਵਿੱਖ ਦੇ ਗਰਭ 'ਚ ਹੈ। ਦੂਜਿਆਂ ਤੋਂ ਸਵਾਲ ਵੀ ਪੁੱਛਿਆ ਜਾ ਰਿਹਾ ਕਿ ਤੁਹਾਡੇ ਨਾਲ ਕੋਈ ਐਮ ਐਲ ਏ ਹੈ? ਇਹ ਅਲੀ ਸਾਹਿਬ ਇੱਧਰ ਆ ਗਏ, ਬੀਬੀ ਗਨੀਵ ਕੌਰ ਉਹ ਅਲੱਗ ਥਲੱਗ ਜੇ ਚੱਲ ਰਹੇ ਨੇ ਤੇ ਇੱਕ ਤੁਹਾਡਾ ਐਮ ਐਲ ਏ ਸੁਖਵਿੰਦਰ ਸਿੰਘ ਸੁੱਖੀ, ਉਹ ਤਾਂ ਇਸ ਵੇਲੇ ਆਮ ਆਦਮੀ ਪਾਰਟੀ 'ਚ ਹੈ, ਤੇ ਤੁਸੀਂ ਦਾਅਵਾ ਕਾਹਦਾ ਕਰਦੇ ਹੋ? ਇਹ ਸਾਰੀਆਂ ਕਾਨੂੰਨਨ ਮਸਲੇ ਨੇ, ਕੌਣ ਦਾਅਵੇਦਾਰ ਹੈ ਕੌਣ ਨਹੀਂ ਦਾਅਵੇਦਾਰ ਇਹ ਅਸੀਂ ਕੁਝ ਨਹੀਂ ਕਹਿ ਸਕਦੇ। ਇਹ ਸਾਰਾ ਕੁਝ ਕਾਨੂੰਨਨ ਪ੍ਰਕਿਰਿਆ ਦੇ ਵਿੱਚ ਹੈ। ਹਾਲਾਂਕਿ ਜਿਸ ਦਿਨ ਗਿਆਨੀ ਹਰਪ੍ਰੀਤ ਸਿੰਘ ਨੇ ਪਹਿਲਾ ਭਾਸ਼ਣ ਦਿੱਤਾ ਪ੍ਰਧਾਨ ਬਣਨ ਤੋਂ ਬਾਅਦ, ਉਹਨਾਂ ਨੇ ਕਿਹਾ ਸੀ ਕਿ ਸ਼੍ਰੋਮਣੀ ਕਮੇਟੀ ਵੀ ਲਵਾਂਗੇ, ਦਫ਼ਤਰ ਵੀ ਲਵਾਂਗੇ, ਚੋਣ ਨਿਸ਼ਾਨ ਵੀ ਲਵਾਂਗੇ। ਉਹਨਾਂ ਨੇ ਕਿਹੜੇ ਸੰਦਰਭ 'ਚ ਗੱਲ ਕੀਤੀ ਹੈ ਉਹ ਜਾਣਦੇ ਹੈ, ਲੇਕਿਨ ਬਾਅਦ ਦੇ ਵਿੱਚ ਇੱਕ ਤੌਰ ਤੇ ਸਪਸ਼ਟ ਹੋਇਆ ਕਿ ਸਾਰਾ ਕੁਝ ਕਾਨੂੰਨਨ ਪ੍ਰਕਿਰਿਆ ਦੇ ਨਾਲ ਹੀ ਲਿਆ ਜਾਵੇਗਾ। ਸੋ ਇਸ ਅਕਾਲੀ ਦਲ ਦੇ ਹੋਂਦ 'ਚ ਆਉਣ ਤੋਂ ਬਾਅਦ ਧਰਮਿੰਦਰ ਸਿੰਘ ਹੁਣ ਫਿਰ ਸਰਗਰਮੀਆਂ ਕਾਫੀ ਵੱਧ ਗਈਆਂ ਨੇ। ਇਹਦਾ ਸਭ ਤੋਂ ਜ਼ਿਆਦਾ ਜਿਹੜਾ ਅਸਰ ਪਿਆ ਲੱਗਦਾ ਉਹ ਅਕਾਲੀ ਦਲ ਬਾਦਲ ਤੇ ਪਿਆ ਲੱਗਦਾ। ਉਹ ਬੜੇ ਉਹਨਾਂ ਦੇ ਆਗੂ ਤੰਜ ਕੱਸਦੇ ਨੇ। ਅਖੀਰ ਤੇ ਜਾ ਕੇ ਉਹੀ ਕੁਝ ਹੋਣਾ। ਜਿਵੇਂ ਉਹ ਕਿਹਾ ਨਾ, ਹੋਏਗਾ ਉਹੀ ਜੋ ਕਰੂਗਾ ਖਾਲਸਾ ਪੰਥ ਮੀਆਂ। ਭਾਵ ਪੰਥ ਖਾਲਸਾ ਕਿਹਨੂੰ ਪ੍ਰਵਾਨ ਕਰਦਾ, ਇਹ ਉਸ ਗੱਲ ਤੇ ਨਿਰਭਰ ਕਰੇਗਾ।
ਢਿੱਲੋਂ ਸਾਹਿਬ, LandPoolingPolicy ਦਾ ਕਾਫੀ ਵਿਰੋਧ ਹੋਇਆ। ਪੰਜਾਬ ਸਰਕਾਰ ਵੱਲੋਂ ਇਹ ਪਾਲਿਸੀ ਲਿਆਂਦੀ ਗਈ ਸੀ, ਜ਼ਮੀਨਾਂ ਅਕਵਾਇਰ ਹੋਣੀਆਂ ਸੀ। ਸਿਆਸੀ ਧਿਰਾਂ ਤੋਂ ਲੈ ਕੇ ਕਿਸਾਨ ਜਥੇਬੰਦੀਆਂ ਸਭ ਨੇ ਮੋਰਚੇ ਖੋਲ੍ਹ ਦਿੱਤੇ, ਪ੍ਰੋਗਰਾਮ ਉਲੀਕ ਦਿੱਤੇ ਤੇ ਇਸ ਤੋਂ ਇਲਾਵਾ ਮਾਮਲਾ ਹਾਈ ਕੋਰਟ ਦੇ ਵਿੱਚ ਵੀ ਪਹੁੰਚ ਗਿਆ ਤੇ ਆਖਰਕਾਰ ਪੰਜਾਬ ਸਰਕਾਰ ਨੂੰ ਉਹ ਨੀਤੀ ਵਾਪਸ ਲੈਣੀ ਪਈ ਤੇ ਹੁਣ ਉਹਨੂੰ ਡੀ ਨੋਟੀਫਾਈ ਕਰ ਦਿੱਤਾ ਗਿਆ।
ਬਿਲਕੁਲ ਇੱਕ ਦਿਨ ਪਹਿਲਾਂ ਚੌਦਾਂ ਅਗਸਤ ਨੂੰ ਕੈਬਨਿਟ ਦੀ ਮੀਟਿੰਗ ਸੱਦੀ ਗਈ। ਪਹਿਲਾਂ ਸਰਕਾਰ ਨੇ ਐਲਾਨ ਕਰਤਾ ਸੀ ਕਿ ਅਸੀਂ ਇਹਨੂੰ ਵਾਪਸ ਲੈਂਦੇ ਹਾਂ। ਕਿਸਾਨਾਂ ਦੀਆਂ ਬਹੁ ਗਿਣਤੀ ਜਥੇਬੰਦੀਆਂ ਨੇ ਕਿਹਾ ਕਿ ਸਾਨੂੰ ਪ੍ਰਵਾਨ ਨਹੀਂ, ਇਹਦਾ ਨੋਟੀਫਿਕੇਸ਼ਨ ਕਰੋ। ਜਦੋਂ ਸਰਕਾਰ ਨੇ ਇਹੀ ਕਹਿਤਾ ਸਾਨੂੰ ਪ੍ਰਵਾਨ ਨਹੀਂ, ਉਸ ਤੋਂ ਬਾਅਦ ਨੋਟੀਫਿਕੇਸ਼ਨ ਵੀ ਸਰਕਾਰ ਨੇ ਕਰਤਾ। ਲਓ ਜੀ, ਅਸੀਂ ਇਹਨੂੰ ਨੋਟੀਫਿਕੇਸ਼ਨ ਕਰਕੇ ਪੁਰਾਣਾ ਜਿਹੜਾ ਨੋਟੀਫਿਕੇਸ਼ਨ ਸੀ ਉਹਨੂੰ ਡੀ ਨੋਟੀਫਾਈਡ ਕਰ ਦਿੰਦੇ ਹਾਂ। ਹਾਲੇ ਤੱਕ ਹਾਲਾਂਕਿ ਸਾਰੀਆਂ ਸਿਆਸੀ ਪਾਰਟੀਆਂ ਇਹਦੇ ਤੇ ਦਾਅਵਾ ਕਰਦੀਆਂ ਨੇ ਕਿ ਸਾਡੇ ਕਰਕੇ ਹੋਇਆ, ਸਾਡੇ ਕਰਕੇ ਹੋਇਆ। ਕਈ ਤਾਂ ਇਹ ਕਰਦੇ ਆ ਕਿ ਸਾਡੇ ਧਰਨਿਆਂ ਨੇ ਸਰਕਾਰ ਝੁਕਾਤੀ। ਭਾਈ ਸਾਹਿਬ, ਨੀਤੀ ਬਣਾਉਣ ਵਾਲੇ ਤਾਂ ਤੁਸੀਂ ਵੀ ਸੀ, ਕਾਂਗਰਸੀ ਵੀ ਸੀ। ਖੈਰ, ਹੁਣ ਸਰਕਾਰ ਨੇ ਡੀ ਨੋਟੀਫਾਈ ਕਰਤਾ। ਚੌਵੀ ਅਗਸਤ ਨੂੰ ਸਮਰਾਲੇ ਦੀ ਅਨਾਜ ਮੰਡੀ ਦੇ ਵਿੱਚ ਐਸ ਕੇ ਐਮ ਸੰਯੁਕਤ ਕਿਸਾਨ ਮੋਰਚਾ ਨੇ ਇੱਕ ਰੈਲੀ ਰੱਖੀ ਹੋਈ ਹੈ, ਜਿਹਦਾ ਨਾਂ ਦਿੱਤਾ ਹੋਇਆ ਮਹਾ ਰੈਲੀ ਮਹਾ ਪੰਚਾਇਤ। ਆਪਾਂ ਕਹਿ ਸਕਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਜਿਹੜੀ ਇਹ ਰੈਲੀ ਤੇ ਮਹਾਪੰਚਾਇਤ ਹੋਣੀ ਹੈ, ਉਹਦੇ ਬਾਰੇ ਕੋਈ ਸਪਸ਼ਟੀਕਰਨ ਨਹੀਂ ਆਇਆ ਕਿ ਜਿਹੜੀਆਂ ਤੁਹਾਡੀਆਂ ਮੰਗਾਂ ਸੀ, ਮਸਲਾ ਸੀ, ਉਹ ਤਾਂ ਹੱਲ ਹੋ ਗਿਆ, ਕਿ ਹਾਲੇ ਵੀ ਤੁਸੀਂ ਉਹਨੂੰ ਕਰਨ ਜਾ ਰਹੇ ਹੋ, ਇਹਦਾ ਕੋਈ ਸਪਸ਼ਟੀਕਰਨ ਨਹੀਂ। ਪਰ ਇੰਨੀ ਗੱਲ ਜ਼ਰੂਰ ਹੈ, ਬਹੁਤ ਸਾਰੀਆਂ ਸਿਆਸੀ ਪਾਰਟੀਆਂ ਇਹ ਗੱਲ ਕਹਿੰਦੀਆਂ ਨੇ ਕਿ ਇਹ ਕਿਸਾਨਾਂ ਦੀ ਜਿੱਤ ਹੈ, ਅਸੀਂ ਤਾਂ ਸਹਿਯੋਗ ਦਿੱਤਾ ਸੀ।
ਮੁੱਖ ਤੌਰ ਤੇ ਲੜਾਈ ਤਾਂ ਕਿਸਾਨਾਂ ਨੇ ਲੜੀ ਤੇ ਕਿਸਾਨਾਂ ਦਾ ਇਹਦੇ ਵਿੱਚ ਇੱਕ ਜਿੱਤ ਪ੍ਰਾਪਤ ਹੋਈ ਹੈ।
ਢਿੱਲੋਂ ਸਾਹਿਬ, ਦੇਸ਼ ਭਰ ਦੇ ਵਿੱਚ ਆਜ਼ਾਦੀ ਦਿਹਾੜਾ ਮਨਾਇਆ ਗਿਆ, ਵੱਖ-ਵੱਖ ਥਾਵਾਂ ਦੇ ਉੱਤੇ ਸਮਾਗਮ ਕੀਤੇ ਗਏ। ਲਾਲ ਕਿਲੇ ਤੋਂ ਆਪਣਾ ਭਾਸ਼ਣ ਵੀ ਦਿੱਤਾ, ਇੱਕ ਸੌ ਤਿੰਨ ਮਿੰਟਾਂ ਦਾ ਆਪਣੇ ਰਿਕਾਰਡ ਤੋੜਿਆ ਗਿਆ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ। ਕਈ ਤਰ੍ਹਾਂ ਦੇ ਫੈਸਲੇ, ਐਲਾਨ ਕੀਤੇ ਗਏ। ਪੰਜਾਬ ਦੇ ਵਿੱਚ ਸੂਬਾ ਪੱਧਰੀ ਸਮਾਗਮ ਫਰੀਦਕੋਟ ਦੇ ਵਿੱਚ ਹੋਇਆ ਤਾਂ ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਕੌਮੀ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਤਾਂ ਉਹਨਾਂ ਨੇ ਵੀ ਕਈ ਤਰ੍ਹਾਂ ਦੇ ਬਿਆਨ ਤੇ ਐਲਾਨ ਕੀਤੇ।
ਦੇਖੋ, ਪਹਿਲਾਂ ਆਪਾਂ ਪ੍ਰਧਾਨ ਮੰਤਰੀ ਸਾਹਿਬ ਦੀ ਗੱਲ ਕਰ ਲਈਏ। ਪ੍ਰਧਾਨ ਮੰਤਰੀ ਦੇ ਭਾਸ਼ਣ ਦੇ ਵਿੱਚ ਕੁਝ ਮਹੱਤਵਪੂਰਨ ਗੱਲਾਂ ਜਿਹੜੀਆਂ ਧਿਆਨ ਮੰਗਦੀਆਂ ਨੇ। ਇੱਕ ਤਾਂ ਉਹਨਾਂ ਨੇ ਕਹਿਤਾ ਕਿ ਪਰਮਾਣੂ ਸ਼ਕਤੀਆਂ ਦੇ ਨਾਂ ਤੇ ਅਸੀਂ ਗੁੰਮਰਾਹ ਨਹੀਂ ਹੋਵਾਂਗੇ, ਸਾਨੂੰ ਕੋਈ ਗੁੰਮਰਾਹ ਕਰਨ ਦਾ ਯਤਨ ਨਾ ਕਰੇ, ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਦੇ। ਦੋ ਗੱਲਾਂ ਉਹਨਾਂ ਨੇ ਹੋਰ ਕਹੀਆਂ। ਇੱਕ ਗੱਲ ਪ੍ਰਧਾਨ ਮੰਤਰੀ ਨੇ ਆਪਣੇ ਭਾਸ਼ਣ 'ਚ ਕਹੀ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਅਸੀਂ ਭਾਰਤ ਦੇ ਲੋਕਾਂ ਨੂੰ ਇੱਕ ਤੋਹਫਾ ਦੇਣਾ ਚਾਹੁੰਦੇ ਹਾਂ, ਭਾਵ ਜਿਹੜਾ ਇਹ ਜੀ ਐਸ ਟੀ ਟੈਕਸ ਹੈਗਾ ਇਹਦੇ ਵਿੱਚ ਕਟੌਤੀ ਕਰ ਦਿਆਂਗੇ। ਇਹ ਰਾਜਸੀ ਪਾਰਟੀਆਂ ਦਾ ਇਹੋ ਜਿਹਾ ਕੁਝ ਹੀ ਹੁੰਦਾ ਹੈ। ਆ ਗੈਸ ਸਿਲੰਡਰ ਬਾਰੇ ਆਪਾਂ ਵੇਖਦੇ ਹੀ ਹਾਂ, ਅੱਜ ਕਿੰਨਾ ਵਧਾਤਾ? ਡੇਢ ਸੌ ਰੁਪਈਆ ਵਧਾਤਾ, ਪੰਜਾਹ ਰੁਪਈਏ ਵਧਾਤਾ, ਤੇ ਫਿਰ ਪੰਜ ਸੱਤ ਮਹੀਨਿਆਂ ਬਾਅਦ ਦਸ ਰੁਪਏ ਦੀ ਕਟੌਤੀ ਕਰਕੇ ਬੜਾ ਵੱਡਾ ਤੋਹਫਾ ਦਿੱਤਾ। ਕਿਤੇ ਇਸ ਤਰ੍ਹਾਂ ਦਾ ਤਾਂ ਨਹੀਂ ਕਿ ਪਹਿਲਾਂ ਵਧਾ ਦਿਓ, ਭਾਵ ਵਧਾਈ ਚੱਲੋ। ਇਹ ਜਿੰਨਾ ਜੀ ਐਸ ਟੀ ਲੱਗਿਆ ਸੀ ਪਹਿਲਾਂ ਤਾਂ ਇਸ ਤੋਂ ਵੀ ਜ਼ਿਆਦਾ ਸੀ। ਹੁਣ ਕਹਿੰਦੀ ਹੈ ਸਰਕਾਰ ਕਿ ਅਸੀਂ ਇਹਦੇ 'ਚ ਕਟੌਤੀ ਕਰਨ ਲੱਗੇ ਹਾਂ ਕਿ ਜਿਹੜੀ ਦਰ ਦੇ ਨਾਲ ਇਹਨਾਂ ਨੇ ਵਧਾਇਆ ਸੀ ਇਹ ਕਟੌਤੀ ਵੀ ਉਸੇ ਦਰ ਨਾਲ ਹੋਏਗੀ, ਇਹ ਸਮਾਂ ਦੱਸੇਗਾ। ਪਰ ਸਰਕਾਰ ਦਾ ਐਲਾਨ ਹੈ ਇਹ ਪ੍ਰਧਾਨ ਮੰਤਰੀ ਸਾਹਿਬ ਦਾ। ਤੇ ਦੂਜਾ ਤੋਹਫਾ ਉਹਨਾਂ ਨੇ ਆਮ ਲੋਕਾਂ ਵਾਸਤੇ ਕਿਹਾ ਕਿ ਤੁਹਾਨੂੰ ਆਮਦਨ ਕਰ ਪ੍ਰਣਾਲੀ ਵਿੱਚ ਵੀ ਅਸੀਂ ਕੁਝ ਵਿਸ਼ੇਸ਼ ਛੋਟਾਂ ਦੇਣ ਜਾ ਰਹੇ ਹਾਂ ਤਾਂ ਕਿ ਭਾਰਤ ਦੇ ਹਰ ਨਾਗਰਿਕ ਨੂੰ ਉਹਦਾ ਅਸਰ ਪਵੇ। ਇੱਕ ਤਾਂ ਇਹਨਾਂ ਨੇ ਪਹਿਲੇ ਹੀ ਬਜਟ 'ਚ ਐਲਾਨ ਕੀਤਾ ਵਾ ਕਿ ਤੁਹਾਡੇ ਆਮਦਨ ਕਰ ਦੀ ਲਿਮਟ ਬਾਰਾਂ ਲੱਖ ਕਰ ਦਿੱਤੀ ਗਈ ਜਾਏਗੀ। ਬਾਰਾਂ ਲੱਖ ਤੇ ਕੋਈ ਟੈਕਸ ਨਹੀਂ ਹੋਵੇਗਾ। ਲਗਭਗ ਪਝੱਤਰ ਪਰਸੈਂਟ ਮੁਲਕ ਤਾਂ ਇਹਦੇ 'ਚ ਹੀ ਆ ਜਾਊਗਾ ਜੇ ਇਹ ਲਾਗੂ ਹੋ ਜਾਂਦੀ ਹੈ। ਫਿਰ ਰਿਟਰਨ ਭਰਨ ਦੀ ਪਤਾ ਨਹੀਂ ਲੋੜ ਹੈ ਕਿ ਨਹੀਂ ਹੈ, ਤੇ ਬਹੁਤੇ ਲੋਕ ਤਾਂ ਬਾਰਾਂ ਲੱਖ 'ਚ ਆ ਜਾਣਗੇ ਜਿਨ੍ਹਾਂ ਦੀ ਆਮਦਨੀ ਵਿਚਾਰਿਆਂ ਦੀ ਪੰਜਾਹ ਹਜ਼ਾਰ ਤੋਂ ਲੈ ਕੇ ਲੱਖ ਦੇ ਥੱਲੇ ਥੱਲੇ ਹੈ। ਸੋ ਇਹ ਚੀਜ਼ਾਂ ਜਿਹੜੀਆਂ ਨੇ ਪ੍ਰਧਾਨ ਮੰਤਰੀ ਨੇ ਐਲਾਨ ਕੀਤੀਆਂ। ਅੱਗੇ ਆ ਜਾਓ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਨੇ ਗੱਲਾਂ ਤਾਂ ਬਹੁਤ ਕੀਤੀਆਂ, ਨਸ਼ਿਆਂ ਵਾਸਤੇ ਫਿਰ ਛੇ ਮਹੀਨੇ ਮੰਗ ਲਏ, ਲੇਕਿਨ ਇੱਕ ਚੀਜ਼ ਉਹਨਾਂ ਨੇ ਜਿਹੜੀ ਐਲਾਨ ਕੀਤੀ ਹੈ ਉਹ ਹੈ ਸਿਹਤ ਬੀਮਾ ਯੋਜਨਾ ਦਾ ਸਿਸਟਮ। ਉਹ ਕਹਿੰਦੇ ਹੁਣ ਪੰਜਾਬ ਦੇ ਵਿੱਚ ਕਿਸੇ ਕਿਸਮ ਦੀ ਆਮਦਨ ਦੀ ਕੋਈ ਪਾਬੰਦੀ ਨਹੀਂ, ਹਰ ਪੰਜਾਬੀ ਵਾਸਤੇ ਦਸ ਲੱਖ ਤੱਕ ਦਾ ਜਿਹੜਾ ਬੀਮਾ ਹੈ, ਭਾਵ ਤੁਹਾਡਾ ਇਲਾਜ ਸਰਕਾਰੀ ਜਾਂ ਨਿੱਜੀ ਹਸਪਤਾਲਾਂ ਦੇ ਵਿੱਚ ਵੀ ਹੋਵੇ, ਇਹ ਤੁਹਾਨੂੰ ਫ੍ਰੀ ਦੇ ਵਿੱਚ ਹੋਏਗਾ, ਮੁਫਤ ਹੋਏਗਾ। ਪਰ ਪੰਜਾਬ ਦੀ ਸਰਕਾਰ, ਮੁੱਖ ਮੰਤਰੀ ਸਾਹਿਬ, ਇੰਨੀ ਗੱਲ ਜ਼ਰੂਰ ਦੇਖ ਲਓ ਕਿ ਜਿਹੜਾ ਪੰਜ ਲੱਖ ਵਾਲਾ ਸੀ ਉਹਨੇ ਲੋਕਾਂ ਦੇ ਮੂੰਹ ਮੋੜ ਤੇ, ਕਿਉਂਕਿ ਉਹਦੇ ਵਿੱਚ ਬਹੁਤ ਕੁਝ ਹੈ ਜਿਹਦੀ ਪੜਤਾਲ ਕਰਵਾ ਕੇ ਉਹਦੀ ਰਿਪੋਰਟ ਵੀ ਲੋਕਾਂ ਤੱਕ ਪਹੁੰਚਾਉਣੀ ਚਾਹੀਦੀ ਹੈ। ਜੀ ਤਰਵਿੰਦਰ।
ਜੀ ਬਿਲਕੁਲ ਜੀ। ਤੇ ਢਿੱਲੋਂ ਸਾਹਿਬ, ਵੱਖ-ਵੱਖ ਥਾਵਾਂ ਦੇ ਉੱਤੇ ਇਸ ਵਾਰ ਮੌਨਸੂਨ ਨੇ ਕਾਫੀ ਨੁਕਸਾਨ ਕਰ ਦਿੱਤਾ ਹੈ। ਤਾਜ਼ਾ ਘਟਨਾ ਜਿਹੜੀ ਕਿਸ਼ਤਵਾੜ ਦੇ ਵਿੱਚ ਵੀ ਵਾਪਰੀ ਹੈ, ਜਿਹਦੇ ਵਿੱਚ ਸੱਠ ਦੇ ਕਰੀਬ ਕੀਮਤੀ ਜਾਨਾਂ ਚਲੀਆਂ ਗਈਆਂ, ਕਈ ਲੋਕ ਲਾਪਤਾ ਹੋਏ ਨੇ। ਤੇ ਦੂਜਾ ਉਧਰਲੇ ਪਾਸੇ ਜਿਹੜਾ ਧਰਾਲੀ ਪਿੰਡ ਆ ਉੱਤਰਾਖੰਡ ਦਾ, ਉੱਥੇ ਵੀ ਕਾਫੀ ਤਬਾਹੀ ਹੋਈ ਹੈ। ਲੋਕ ਹੱਸ ਖੇਡ ਰਹੇ ਸੀਗੇ, ਆਪਣੇ ਕੰਮਾਂ ਕਾਜਾਂ 'ਚ ਰੁੱਝੇ ਹੋਏ ਸੀਗੇ, ਤਾਂ ਅਚਾਨਕ ਉੱਥੇ ਵੀ ਹੜ੍ਹ ਆਉਂਦੇ ਨੇ ਤਾਂ ਕਾਫੀ ਕੁਝ ਤਬਾਹ ਕਰਕੇ ਲੈ ਜਾਂਦੇ ਨੇ, ਤਾਂ ਕਾਫੀ ਨੁਕਸਾਨ ਹੋਇਆ। ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਕਈ ਰੋਡਸ ਅਜੇ ਵੀ ਬੰਦ ਨੇ।
ਤਰਵਿੰਦਰ, ਇਹ ਗੱਲ ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਤੁਹਾਡਾ ਵਾਹ ਵਾਸਤਾ ਹਿਮਾਚਲ ਦੇ ਨਾਲ ਕੁਝ ਜ਼ਿਆਦਾ ਹੈ। ਤੁਹਾਨੂੰ ਲੱਗਦਾ ਨਹੀਂ ਕਿ ਇਸ ਵਾਰ ਵਾਲੀ ਤਬਾਹੀ ਪਿਛਲੇ ਸਾਰੇ ਸਾਲਾਂ ਦੇ ਮੁਕਾਬਲੇ ਜ਼ਿਆਦਾ ਹੈ? ਕੁਝ ਤਾਂ ਇਹ ਕੁਦਰਤੀ ਆਫਤਾਂ ਦੇ ਰੂਪ 'ਚ ਕਹੀ ਜਾ ਸਕਦੀ ਹੈ, ਕੁਝ ਆਫਤਾਂ ਉਹ ਨੇ ਜਿਹੜੀਆਂ ਮਨੁੱਖ ਨੇ ਆਪ ਸਹੇੜੀਆਂ ਹੋਈਆਂ ਨੇ। ਦਰਿਆਵਾਂ ਦੇ ਬੰਨ੍ਹ ਲਾ ਲਾ ਕੇ ਉਹਨਾਂ ਦੇ ਰੁੱਖ ਮੋੜ ਤੇ ਨਜਾਇਜ਼ ਕਬਜ਼ੇ ਕਰ ਲਏ, ਰੁੱਖਾਂ ਦੀ ਵੱਡੇ ਪੱਧਰ ਤੇ ਨਜਾਇਜ਼ ਕਟਾਈ ਹੋਈ। ਤੇ ਬਾਬੇ ਨਾਨਕ ਨੇ ਤਾਂ ਕਿਹਾ ਸੀ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਤੇ ਜਿਹੜੀ ਕੁਦਰਤ ਨਾਲ ਛੇੜਛਾੜ ਹੈ ਉਹ ਲਗਾਤਾਰਤਾ ਦੇ ਵਿੱਚ ਅਸੀਂ ਕਰਦੇ ਜਾ ਰਹੇ ਹਾਂ।
ਇਹ ਛੇੜਛਾੜ ਰੁਕਣੀ ਚਾਹੀਦੀ ਹੈ। ਤਾਂ ਇਸ ਮਾਮਲੇ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਕੁਦਰਤ ਨਾਲ ਵੀ ਛੇੜਛਾੜ ਹੋਈ, ਇਹਨੇ ਵੀ ਨੁਕਸਾਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਮਨੁੱਖ ਨੂੰ ਸੰਭਲਣਾ ਚਾਹੀਦਾ ਹੈ, ਕੁਦਰਤ ਨਾਲ ਛੇੜਛਾੜ ਨਾ ਕਰੋ, ਕੁਦਰਤ ਕੁਦਰਤ ਹੈ। ਤੇ ਜਦੋਂ ਫਿਰ ਕੁਦਰਤ ਨਾਲ ਪੰਗੇ ਲੈਂਦੇ ਹੋ, ਉਹ ਕਹਿੰਦੇ ਆ ਨਾ, ਸੁਨਿਆਰ ਦੀ ਠੱਕ ਠੱਕ, ਲੁਹਾਰ ਦੀ ਇੱਕ ਸੱਟ, ਤੇ ਫਿਰ ਤੁਹਾਡੀਆਂ ਠੱਕ ਠੱਕਾਂ ਦੇ ਉੱਤੇ ਜਦੋਂ ਕੁਦਰਤ ਇੱਕ ਸੱਟ ਮਾਰਦੀ ਹੈ, ਉਹ ਸਾਰਾ ਕੁਝ ਤਹਿਸ ਨਹਿਸ ਕਰਕੇ ਬਰਾਬਰ ਕਰ ਦਿੰਦੀ ਹੈ।
ਤੇ ਸੁਪਰੀਮ ਕੋਰਟ ਦੇ ਵਿੱਚ ਇੱਕ ਅਹਿਮ ਸੁਣਵਾਈ ਹੋਈ ਆਵਾਰਾ ਕੁੱਤਿਆਂ ਨੂੰ ਲੈ ਕੇ, ਸਟ੍ਰੇ ਡੌਗਸ ਹੋ ਗਏ, ਸਟਰੀਟ ਡੌਗਸ ਹੋ ਗਏ, ਉਹਨਾਂ ਨੂੰ ਲੈ ਕੇ। ਤੇ ਉਸ ਤੋਂ ਬਾਅਦ ਦੇ ਵਿੱਚ ਇੱਕ ਨਵੀਂ ਬਹਿਸ ਛਿੜ ਗਈ ਕਿ ਇਹਨਾਂ ਦਾ ਕੀ ਕਰਨਾ ਚਾਹੀਦਾ ਹੈ। ਵੈਸੇ ਬਹੁਤ ਜ਼ਿਆਦਾ ਕੁੱਤੇ ਨੇ, ਹਰ ਗਲੀ ਮੋੜ ਮੁਹੱਲੇ ਦੇ ਵਿੱਚ ਤੁਹਾਨੂੰ ਮਿਲ ਜਾਣਗੇ। ਇੱਥੋਂ ਤੱਕ ਕਿ ਕਈ ਲੋਕਾਂ ਨੇ ਆਵਾਰਾ ਕੁੱਤਿਆਂ ਨੂੰ ਪਟੇ ਤੱਕ ਪਾਏ ਹੋਏ ਨੇ ਤੇ ਉਹ ਵੀ ਤੁਹਾਡੀ ਜਾਨ ਦਾ ਜੋਖਮ ਬਣ ਜਾਂਦੇ ਨੇ। ਕਈ ਵਾਰ ਮੋਟਰਸਾਈਕਲ ਥੱਲੇ ਆ ਜਾਂਦੇ ਨੇ, ਕਦੇ ਗੱਡੀ ਨਾਲ ਟਕਰਾ ਗਏ, ਕਦੇ ਤੁਹਾਡੇ ਮਗਰ ਪੈ ਗਏ, ਤਾਂ ਡਰਦਾ ਮਾਰਾ ਵੀ ਬੰਦਾ ਹਾਦਸੇ ਕਰ ਦਿੰਦਾ ਹੈ। ਤਾਂ ਆਵਾਰਾ ਕੁੱਤਿਆਂ ਦਾ ਕਹਿਰ ਕਾਫੀ ਹੈ। ਜਿੰਨੇ ਕੁ ਬੱਚਿਆਂ ਨੂੰ ਨੋਚ-ਨੋਚ ਕੇ, ਬਜ਼ੁਰਗਾਂ ਨੂੰ ਨੋਚ-ਨੋਚ ਕੇ ਖਾਧਾ, ਉਹ ਵੀ ਤਸਵੀਰਾਂ ਸਭ ਦੇ ਸਾਹਮਣੇ ਨੇ। ਪਰ ਜਿਹੜੇ ਡੌਗ ਲਵਰ ਨੇ ਤੇ ਦੂਜੇ ਪਾਸੇ ਇਹਨਾਂ ਤੋਂ ਪਰੇਸ਼ਾਨ ਲੋਕ ਨੇ, ਹੁਣ ਉਹ ਵੀ ਆਹਮੋ ਸਾਹਮਣੇ ਹੋ ਗਏ ਨੇ। ਕਈ ਐਨ ਜੀ ਓਜ਼ ਨੇ ਜਿਹੜੀਆਂ ਕਹਿੰਦੀਆਂ ਜੀ ਅਸੀਂ ਇਹਨਾਂ ਦਾ ਪ੍ਰਬੰਧਨ ਕਰ ਦਾਂਗੇ, ਪਰ ਸਾਨੂੰ ਸਰਕਾਰ ਸਹਾਇਤਾ ਦੇ ਦੇਵੇ, ਕੋਈ ਸ਼ੈਲਟਰ ਬਣਾ ਕੇ ਦੇ ਦੇਵੇ। ਪਰ ਇਹਨਾਂ ਦੀ ਆਬਾਦੀ ਘਟਾਉਣ ਵਾਸਤੇ ਬਹੁਤ ਘੱਟ ਉਪਰਾਲੇ ਹੋ ਰਹੇ ਨੇ। ਕਾਗਜ਼ਾਂ ਦੇ ਵਿੱਚ ਨਸਬੰਦੀ ਹੋ ਜਾਂਦੀ ਹੈ, ਪਰ ਸਥਿਤੀ ਉੱਥੇ ਦੀ ਉੱਥੇ ਹੀ ਹੈ।
ਤੁਸੀਂ ਬਿਲਕੁਲ ਦਰੁਸਤ ਕਹਿੰਦੇ ਹੋ। ਮੈਨੂੰ ਯਾਦ ਹੈ ਜਦੋਂ ਸਰਦਾਰ ਗੁਰਪਾਲ ਸਿੰਘ ਚਾਹਲ ਨਗਰ ਨਿਗਮ ਪਟਿਆਲਾ ਦੇ ਕਮਿਸ਼ਨਰ ਹੁੰਦੇ ਸੀ, ਇਹੋ ਜਿਹੇ ਸਾਂਝੇ ਮੁੱਦਿਆਂ ਦੇ ਉੱਤੇ ਅਸੀਂ ਅਕਸਰ ਇਕੱਠੇ ਹੋ ਜਾਂਦੇ। ਉਹਨਾਂ ਨੂੰ ਇੱਕ ਕੇਂਦਰੀ ਬੀਬੀ ਮੰਤਰੀ ਜਿਹੜੀ ਆ ਰਾਹੁਲ ਗਾਂਧੀ ਦੀ ਚਾਚੀ ਹੈ, ਉਹ ਫੋਨ ਕਰ ਦਿੰਦੀ, ਤੁਸੀਂ ਨਸਬੰਦੀ ਕਰ ਰਹੇ ਹੋ, ਇਹਨਾਂ ਨੂੰ ਤਕਲੀਫ ਤਾਂ ਨਹੀਂ ਹੋ ਰਹੀ? ਉਹ ਕਹਿੰਦੇ ਬੀਬੀ ਜੀ ਬਹੁਤ ਸਾਰੇ ਲੋਕ, ਉਹਨਾਂ ਨੂੰ ਜਾ ਕੇ ਪੁੱਛੋ ਜਿਨ੍ਹਾਂ ਦੇ ਘਰਾਂ ਦੇ ਚਿਰਾਗ ਇਹ ਨੋਚ ਨੋਚ ਕੇ ਕੁੱਤੇ ਖਾ ਗਏ। ਇਹਨਾਂ ਦੇ ਵਿੱਚ ਵੀ ਵੱਖ-ਵੱਖ ਕਿਸਮਾਂ ਨੇ। ਬਹੁਤ ਸਾਰੇ ਕੁੱਤੇ ਉਹ ਨੇ ਜਿਹੜੇ ਤੁਹਾਡੀਆਂ ਗਲੀਆਂ 'ਚ ਹੈ, ਉਹ ਜਦੋਂ ਤੁਸੀਂ ਰੋਜ਼ ਲੰਘਦੇ ਹੋ ਤੁਹਾਨੂੰ ਪਛਾਣਦੇ ਵੀ ਆ ਤੇ ਤੁਹਾਨੂੰ ਕੁਝ ਨਹੀਂ ਕਹਿੰਦੇ। ਆ ਜਿਹੜੇ ਹੱਡਾ ਰੋੜੀ ਵਾਲੇ ਆ, ਖੇਤਾਂ ਦੇ ਮੈਦਾਨਾਂ 'ਚ ਬੈਠੇ ਆ। ਇੱਕ ਅਧਿਐਨ ਵੀ ਕੱਲ੍ਹ ਪਰਸੋਂ ਦਾ ਚੱਲ ਰਿਹਾ ਤਰਵਿੰਦਰ, ਕਿ ਬਹੁਤ ਸਾਰੇ ਥਾਵਾਂ ਦੇ ਉੱਤੇ ਕੁੱਤੇ ਕਿਉਂ ਵੱਢਦੇ ਆ? ਭੁੱਖੇ ਨੇ, ਪਿਆਸੇ ਨੇ, ਕਿਸੇ ਨੂੰ ਕੋਈ ਤਕਲੀਫ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਜਥੇਬੰਦੀਆਂ ਵੀ ਬਣੀਆਂ ਨੇ, N G O, non government organisation, ਉਹ ਵੀ ਕੰਮ ਕਰਦੀਆਂ ਨੇ। ਪ੍ਰੋਬਲਮ ਇੱਥੇ ਆ ਕੇ ਆ ਗਈ, ਮਾਨਯੋਗ ਅਦਾਲਤ ਨੇ, ਸੁਪਰੀਮ ਕੋਰਟ ਨੇ ਫੈਸਲਾ ਤਾਂ ਦੇਤਾ, ਉਹਦੇ ਵਿੱਚ ਕੁਝ ਕਿੰਤੂ ਉੱਠ ਖੜੇ। ਤਾਂ ਜਿਹੜੇ ਮਾਨਯੋਗ ਸਾਡੇ ਮੁੱਖ ਜੱਜ ਨੇ, Chief Justice of India Honourable B R Gavai ਸਾਹਿਬ, ਉਹਨਾਂ ਨੇ ਫੈਸਲਾ ਰੋਕ ਲਿਆ। ਉਹ ਕਹਿੰਦੇ ਕਿ ਨਹੀਂ, ਇਹਦੇ ਤੇ ਹੋਰ ਸੁਣਵਾਈ ਦੀ ਲੋੜ ਹੈ। ਹੁਣ ਇਸ ਮਾਮਲੇ ਦੇ ਵਿੱਚ ਤਿੰਨ ਜੱਜਾਂ ਦੇ ਆਧਾਰ ਤੇ ਸੁਣਵਾਈ ਹੋਈ ਹੈ, ਲੇਕਿਨ ਫੈਸਲਾ ਸੁਰੱਖਿਅਤ ਰਾਖਵਾਂ ਰੱਖਿਆ ਹੋਇਆ ਹੈ। ਉਮੀਦ ਕੀਤੀ ਜਾ ਸਕਦੀ ਹੈ ਕਿ ਅਗਲੇ ਹਫ਼ਤੇ ਦੇ ਵਿੱਚ ਇਸ ਮਾਮਲੇ ਦੇ ਉੱਤੇ ਫੈਸਲਾ ਹੋਣ ਦੀ ਸੰਭਾਵਨਾ ਬਣੀ ਹੋਈ ਹੈ।
ਢਿੱਲੋਂ ਸਾਹਿਬ, ਕੁਝ ਪਾਰਟੀਆਂ ਜਿਹੜੀਆਂ ਸਿਆਸੀ ਹੁੰਦੀਆਂ ਨੇ, ਰਜਿਸਟਰਡ ਹੋ ਜਾਂਦੀਆਂ ਨੇ, ਪਰ ਉਹ ਆਪਣੇ ਕੰਮਕਾਜ ਉਸ ਤਰ੍ਹਾਂ ਦੇ ਨਹੀਂ ਕਰਦੀਆਂ, ਕਾਰਵਾਈ ਉਹਨਾਂ ਦੀ ਕਾਰਗੁਜ਼ਾਰੀ ਸਵਾਲਾਂ ਦੇ ਘੇਰੇ 'ਚ ਰਹਿੰਦੀ ਹੈ। ਤਾਂ ਪਹਿਲਾਂ ਵੀ ਚੋਣ ਕਮਿਸ਼ਨ ਵੱਲੋਂ ਅਜਿਹੀਆਂ ਪਾਰਟੀਆਂ ਦੀ ਮਾਨਤਾ ਰੱਦ ਕੀਤੀ ਗਈ ਹੈ ਤੇ ਹੁਣ ਵੀ ਕਾਫੀ ਵੱਡੀ ਗਿਣਤੀ ਦੇ ਵਿੱਚ ਨੇ ਜਿਹੜੀਆਂ ਪਾਰਟੀਆਂ, ਉਹਨਾਂ ਦੇ ਉੱਤੇ ਗਾਜ਼ ਡਿੱਗਣ ਦੀ ਤਿਆਰੀ ਚੱਲਦੀ ਨਜ਼ਰ ਆ ਰਹੀ ਹੈ।
ਬਿਲਕੁਲ ਤੁਸੀਂ ਦਰੁਸਤ ਫਰਮਾ ਰਹੇ ਹੋ। ਤਿੰਨ ਸੌ ਪੈਂਤੀ ਪਹਿਲਾਂ ਨੇ ਤੇ ਚਾਰ ਸੌ ਤੋਂ ਵੱਧ ਹੁਣ ਇਹਨਾਂ ਨੂੰ ਸੂਚੀਬੱਧ ਕਰ ਲਿਆ। ਕਾਰਨ ਵੈਸੇ ਤਾਂ ਗੱਲ ਇਹ ਬਹੁਤ ਵਧੀਆ ਜੇ ਇਹਨਾਂ ਦੇ ਉੱਤੇ ਸਖਤ ਐਕਸ਼ਨ ਹੋਵੇ। ਕਈ ਇੱਥੇ ਇਹੋ ਜਿਹੇ ਆਗੂ ਨੇ, ਕੋਈ ਚੋਣ ਆ ਜੇ ਹਰੇਕ 'ਚ ਖੜ ਜਾਂਦੇ ਨੇ ਵੀ ਜ਼ਮਾਨਤ ਜ਼ਬਤ ਹੋਊਗੀ ਵੱਧ ਤੋਂ ਵੱਧ। ਹੁਣ ਚੋਣ ਕਮਿਸ਼ਨ ਨੇ ਇਹ ਗੱਲ ਨੂੰ ਆੜੇ ਹੱਥੀਂ ਲਿਆ। ਆੜੇ ਹੱਥੀਂ ਲੈਣ ਦਾ ਮਤਲਬ ਇਹ ਹੈ ਕਿ ਤੁਸੀਂ ਇਲੈਕਸ਼ਨ ਕਮਿਸ਼ਨ ਦਾ ਵੀ ਸਰਕਾਰੀ ਮਸ਼ੀਨਰੀ ਦਾ ਟਾਈਮ ਖਰਾਬ ਕਰਦੇ ਹੋ ਔਰ ਵੋਟਾਂ ਤੁਹਾਨੂੰ ਪੰਦਰਾਂ ਨਹੀਂ ਪੈਂਦੀਆਂ। ਅੱਜ ਕੱਲ੍ਹ ਬਿਜਲੀ ਮਸ਼ੀਨਾਂ ਨੇ, ਉੱਥੇ ਇੱਕ ਲਿਮਟ ਹੈ ਬਾਰਾਂ ਪਤਾ ਚੌਦਾਂ ਦੀ, ਜੇ ਉਸ ਤੋਂ ਉਮੀਦਵਾਰ ਟੱਪ ਜਾਣ ਤਾਂ ਦੂਜੀ ਮਸ਼ੀਨ ਲਾਉਣੀ ਪੈਂਦੀ ਹੈ। ਕਈ ਥਾਵਾਂ ਤੇ ਉੱਤੇ ਤਾਂ ਤਿੰਨ ਤਿੰਨ ਮਸ਼ੀਨਾਂ ਲੱਗੀਆਂ, ਉਹਨਾਂ ਦੀ ਸਾਂਭ ਸੰਭਾਲ ਦੂਜਾ ਤੀਜਾ ਬੜਾ ਕੁਝ ਕਰਨਾ ਪੈਂਦਾ ਹੈ। ਇਸ ਕਰਕੇ ਚੋਣ ਕਮਿਸ਼ਨ ਨੇ ਇਹਨਾਂ ਦੀ ਮਾਨਤਾ ਰੱਦ ਕੀਤੀ।
ਬਿਲਕੁਲ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਵੱਖ-ਵੱਖ ਮੁੱਦਿਆਂ ਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ, ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ ਜੀ, ਬਹੁਤ ਮਿਹਰਬਾਨੀ ਧਰਵਿੰਦਰ ਜੀ।
ਧੰਨਵਾਦ ਹੈ ਜੀ ਸਾਡੇ ਦਰਸ਼ਕਾਂ ਦਾ, ਤੇ ਅਗਲੇ ਹਫਤੇ ਵੀ ਹੋਰ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ।